ਕਿਹੜੇ ਮੋੜ ਤੇ ਲੈ ਕੇ ਆ ਗਈ ਹੈ ਜ਼ਿੰਦਗੀ, ਸਮਝ ਨਹੀਂ ਆਉਂਦੀ ਕੁਝ ਵੀ। ਜੇ ਮੈਂ ਬਾਪੂ ਵੱਲ ਵੇਖਾਂ ਤੇ ਉਹ ਵੀ ਗਲਤ ਨਹੀਂ, ਤੇ ਜੇ ਭਾਬੀ ਦੀ ਗੱਲ ਸੁਣਾਂ ਤੇ ਗਲਤ ਉਹ ਵੀ ਨਹੀਂ, ਤੇ ਗਲਤੀ ਮੈਨੂੰ ਆਪਣੀ ਵੀ ਨਹੀਂ ਲੱਗਦੀ ਕਿਤੇ, ਤੇ ਮੈਂ ਕੀ ਕਰਾਂ ਫਿਰ?
ਨੀ ਕਿੱਥੇ ਬਾਹਰ ਗਿਆ ਵਾ? ਬਾਹਰ ਬਹਿਣ ਗਿਆ ਵਾ? ਲੈਟਰਿੰਗ ਕਰਨ ਗਿਆ ਵਾ ਏਡੀ ਦੂਰ?
ਬਾਹਰ ਤੁਹਾਡਾ ਸਿਆਪਾ ਕਰਨ ਗਿਆ ਜੇ, ਪੈਸੇ ਕਮਾਉਣ ਗਿਆ ਬਾਹਰ ਜਿਹੜੇ ਤੁਹਾਡੇ ਉੱਤੇ ਲੱਗਣ ਡੇ ਨੇ।
ਮੇਰਾ ਸਿਆਪਾ? ਉਹ ਕੀ ਹੁੰਦਾ ਸਿਆਪਾ?
ਦੱਸ ਇਹਨੂੰ ਕੀ ਹੁੰਦਾ ਵਾ?
ਸਿਆਪਾ ਕੀ ਹੁੰਦਾ ਵਾ?
ਉਹ ਨੀ ਤੁਹਾਡੇ ਮੁੱਕਣੇ, ਜਦੋਂ ਦਾ ਗਿਆ ਉਹ ਕੰਜਰਖਾਨੇ ਕਰਨ ਡਿਆ ਤੁਹਾਡੇ ਉਹ।
ਉਹਨੂੰ ਕਹਿ ਜਾਦੇ ਲਿਆਈ ਵੀ ਮੇਰਾ ਬੜਾ ਜੀ ਕਰਦਾ ਈ ਖਾਣ ਨੂੰ ਚੀਜ਼ਾਂ ਏਦਾਂ ਦੀਆਂ।
ਅੱਛਾ।
ਆਹੋ, ਉਹਨੂੰ ਕਹਿ ਜਾਦੇ ਲਿਆਈ, ਮੇਰਾ ਮੇਰਾ ਕਹਿ ਰਿਹਾ ਇਹਨੂੰ ਵੀ।
ਜਿੰਨੇ ਕਮਾਈ ਦੇ ਤੇਰੇ ਉੱਤੇ ਲਾਈ ਜਾਈਦੇ ਆ।
ਮੇਰੇ
ਪੈਸੇ ਰੁੱਖਾਂ ਨਾਲ ਲੱਗੇ ਨਾ, ਜ਼ਿਆਦਾ ਲਿਆਈ।
ਮੇਰੇ ਉੱਤੇ ਲੱਗੇ? ਹਾਏ, ਮੇਰੇ ਉੱਤੇ ਤੇ ਇੱਕ ਰੁਪਈਆ ਵੀ ਨਹੀਂ ਲੱਗਾ, ਵੇਖਾਂ ਲੈ।
ਚੱਲ ਆਈ ਪਖੰਡ ਜੇ ਨਾ ਕਰ ਬਹੁਤੇ ਹੁਣ।
ਹਾਏ ਹਾਏ, ਇਹਨੂੰ ਸਮਝਾ ਲਾ ਕੋ ਕੀ ਕਰਦੀ ਆ ਇਹ ਗੱਲਾਂ।
ਐਵੇਂ ਉਹੀ ਗੱਲ।
ਕਿਹੜੇ ਰੁੱਖਾਂ ਨਾਲ ਪੈਸੇ ਲੱਗੇ ਮੈਨੂੰ ਦੱਸ ਦੇ, ਮੈਂ ਲਾ ਲਿਆ ਮੈਂ ਛੇਤੀ ਛੇਤੀ।
ਮੰਮੀ ਆ ਦੁਕਾਨ ਹੀ ਨਿਕਲੀ ਸਾਰੀ ਆ ਵੇਖੋ।
ਹਾਂ, ਖਰਾਬ ਹੋ ਗਈ।
ਵੇਖ ਲਓ ਉੱਤੋਂ ਕਿੰਨੀ ਸੋਹਣੀ ਹੈ ਤੇ ਵਿੱਚੋਂ ਵੇਖੋ।
ਆਹ ਉੱਤੋਂ ਹੀ।
ਇਹੋ ਹੀ ਹਾਲ ਵਾ ਕਿ ਉੱਤੋਂ ਵੇਖਣ ਨੂੰ ਇਹ ਕਿੰਨੇ ਚੰਗੇ ਲੱਗਦੇ ਤੇ ਵਿੱਚੋਂ ਖੋਟੀ ਖੋਟੀ ਕਿਤੇ ਨੀਤ ਮਾੜੀ ਇਹਨਾਂ ਦੀ। ਗੋਡੇ ਗੋਡੇ ਵੇਖਣ ਨੂੰ ਕਿਵੇਂ ਕਹਿਣਾ ਬੜੇ ਚੰਗੇ ਨੇ, ਕੋਈ ਜਾਣਦੇ ਹੀ ਨਹੀਂ ਇਹ।
ਮੈਨੂੰ ਨਹੀਂ ਸਮਝ ਲੱਗਦੀ ਕੀ ਬੋਲੀ ਜਾਨੀ ਆ।
ਸਮਝ ਤੈਨੂੰ ਸਾਰੀ ਲੱਗਦੀ ਆ ਤਾਈ, ਪਤਾ ਮੈਨੂੰ। ਮੈਂ ਵੀ ਤੇਰੀ ਨਜ਼ਰਾਂ ਪਛਾਣਨ ਡਈ ਆ, ਏਡੀ ਗੱਲ ਤੇ ਨੀ ਤੈਨੂੰ ਸਮਝ ਨੀ ਲੱਗਣ ਡਈ ਜਿਹੜੀ।
ਨਜ਼ਰਾਂ
ਪਤਾ ਲੱਗਦਾ ਸਾਰਾ ਕੁਝ ਮੈਨੂੰ ਕਿ ਕੀ ਤੇਰੇ ਦਿਲ ਵਿੱਚ ਹੁਣ ਚੱਲਣ ਡਿਆ ਵਾ।
ਦੇਖਦਾ ਮੈਨੂੰ, ਦੇਖਦਾ ਨਜ਼ਰ ਮੇਰੀ ਆ ਆ ਆ ਐਦਾਂ ਐਦਾਂ ਕੀਤਿਆਂ ਨੀ,
ਆਹੋ ਦੇਖਦਾ ਤੈਨੂੰ ਬੜੇ ਚਿਰਾਂ ਦਾ ਹੀ ਆ। ਨਾ ਦੇਖਦਾ ਤੈਨੂੰ ਬੜੇ ਚਿਰਾਂ ਦਾ।
ਐਦਾਂ ਐਦਾਂ ਦੇਖਦਾ, ਐਦਾਂ ਕੋਕਾ ਪਾਇਆ ਨਾ ਤੂੰ?
ਹੂੰ
ਹਾਂ, ਐਦਾਂ ਦੇਖਦਾ
ਪਾਇਆ ਮੈਂ ਕੋਕਾ। ਕਿੱਧਰਲੀ ਸਾਈਡ ਤੇ ਕੋਕਾ ਪਾਇਆ ਮੈਂ?
ਇੱਧਰਲੀ ਤੇ।
ਪਤਾ ਮੈਨੂੰ ਸਾਰਾ। ਕੰਮ ਤੋਂ ਡਰਦੇ, ਕੰਮ ਚੋਰ।
ਨੀ ਜਾ ਭੈਣਾ, ਚਲ ਜਾ ਇੱਥੋਂ, ਮੈਨੂੰ ਬੜੀ ਕਾਹਲੀ ਪੈਣ ਡਈ ਆ।
ਵੇਖਿਆ ਜਦੋਂ ਇਦਾਂ ਦੀ ਗੱਲ ਕਰਦੀ ਹੈ ਨਾ ਮੈਂ ਫਿਰ ਡੋਲੀ ਕਹਿੰਦੀ ਜਾ ਨੀ ਭੈਣਾ।
ਹਾਂ, ਕਾਹਲੀ ਪੈਣ ਡਈ ਆ, ਜਾ ਮੈਂ ਲੰਮੀ ਪੈਣਾ ਪਰਾਂ ਹੋ ਜਾ।
ਆ ਲੈ ਤਾਰ ਖਾ ਲਾ।
ਆਏ ਮੈਂ ਨਹੀਂ ਖਾਣਾ।
ਕਿਉਂ? ਵੇਖਿਆ ਹੀ ਆ ਵੀ ਖਰਾਬ ਤਾਰ ਦਿੱਤੀ ਤੇ ਖਾਧੀ ਨੀ ਨਾ, ਇੱਥੋਂ ਪਤਾ ਲੱਗਦਾ ਹੀ ਨਾ ਸੱਚ ਝੂਠ ਦਾ।
ਪਤਾ ਖਰਾਬ।
ਤੂੰ ਝੂਠ ਬੋਲਿਆ?
ਲੈ ਜਾ ਆ ਤੇਰੇ ਗਾੜੀ ਜੋੜੇ ਹੱਥ, ਸਾਡੀ ਜਾਨ ਛੱਡੋ, ਕਿਸੇ ਪਾਸੇ ਲਾਓ ਸਾਨੂੰ।
ਹਾਏ ਹਾਏ,
ਸਿੱਧੀ ਗੱਲ ਆ,
ਠੀਕ ਹੈ, ਆਖਣ ਡਈ ਆ ਤੇ ਕੀ ਕਰੀਏ ਹੁਣ?
ਜਾ ਲੱਗ ਜਾ ਕੰਧ ਨਾ, ਉਹ ਕੰਧ ਨਾਲ ਲੱਗ ਜਾ ਜਾ ਕੇ, ਕਿਹੜੇ ਪਾਸੇ ਲੱਗਣਾ ਈ?
ਜਾਨ ਖਾਦੀ। ਤੁਸੀਂ ਤਾਂ ਅੱਗੇ ਚਾਹੁੰਦੇ ਜੇ ਕਿ ਕੰਧ ਨਾਲ ਸਿਰ ਮਾਰ ਕੇ ਤੇ ਮਰ ਜੇ, ਅਸੀਂ ਕ- ਸਾਰਾ ਕੁਝ ਸਾਂਭ ਲਈਏ।
ਤੇ ਤੂੰ ਤੇ ਮਰਨਾ ਨਹੀਂ ਤੇ ਮੈਂ ਮਰਦੀ ਹੁਣੇ ਕੰਧ ਨਾਲ ਸਿਰ ਮਾਰ ਕੇ, ਮੈਂ ਮਰੂੰਗੀ ਹੁਣੇ ਹੀ।
ਵੇਖੀ
ਵੇਖੀ ਹੁਣ ਮੈਂ ਮਰਦੀ, ਤੈਨੂੰ ਹੁਣ ਮਰ ਕੇ ਦੱਸੂਗੀ।
ਲੈ ਮੰਮੀ ਸਿਰ ਬਣਾ ਲਿਓ ਠਾ ਕਰਕੇ। ਕਰਨਾ ਕੀ ਹੈ ਹੁਣ, ਤਰਲੇ ਤੁਰਲੇ ਮਾਰੀਏ ਇਹਦੇ। ਤਾਈ, ਇਹ ਤਾਈ, ਤਾਈ
ਹੁਣ ਉੱਠੋ, ਕੀ ਹੋਇਆ ਵਾ?
ਮੈਂ ਸੱਚੀ ਬੇਹੋਸ਼ ਹੋ ਗਈ, ਮੈਂ ਤਾਂ ਉਧਰ ਡਈ ਸੀ।
ਭੈਣ ਜੀ ਉੱਠੋ ਉੱਠੋ ਤਾਂ।
ਮੰਮ
ਠੀਕ ਜੇ?
ਤਾਈ, ਹਾਂ ਕੀ ਗੱਲ ਆ, ਕੀ ਹੋਇਆ,
ਕੀ ਹੋਇਆ ਵਾ?
ਕੀ ਹੋਇਆ ਵਾ?
ਜੋਤੀ, ਜੋਤੀ,
ਨੇਰ ਨਹੀਂ ਆ ਗਈ, ਨਹੀਂ ਆਉਂਦੀ।
ਮੈਂ ਜੋਤੀ ਆ, ਜੋਤੀ।
ਹਾਏ ਤੂੰ
ਦਲਬੀਰੋ, ਦਲਬੀਰੋ, ਦਲਬੀਰੋ,
ਹਾਂ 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 ਹਾਂ, ਨੀ
ਹਾਏ ਹਾਏ, ਕਿੱਥੋਂ ਆਈਆਂ ਤੁਸੀਂ?
ਨਹੀਂ ਠੀਕ ਨਹੀਂ ਠੀਕ
ਅਸੀਂ ਤਾਂ ਤਾਈ ਘਰੇ ਹੀ ਅਸੀਂ ਕਿੱਥੇ ਜਾਣਾ ਸੀ?
ਹਾਏ, ਕਿੱਥੋਂ ਆਈਆਂ ਤੁਸੀਂ?
ਮੈਂ ਵੀ ਠੀਕ ਹੋ ਗਈ ਭੈਣ ਜੀ। ਹੈ ਹੈ
ਤੁਸੀਂ ਆਏ ਆ, ਲੱਗਦਾ ਨਰਕਾਂ 'ਚ ਸਵਰਗਾਂ 'ਚ ਬਾਹਰ ਆਏ ਜੇ ਹੁਣ।
ਹਾਂ ਹਾਂ ਠੀਕ ਹੋ ਗਿਆ ਹੈ।
ਹਾਏ ਮਨਜੋਤ ਕਿੱਥੇ ਆ?
ਹੈਂ,
ਮਨਜੋਤ ਕਿੱਥੇ ਆ?
ਹਾਂ
ਚਲਾ ਫਿਰ ਉੱਥੇ ਮੰਜੀ ਤੇ ਪਾਣੀ ਪੂਣੀ ਪੀਓ ਪਹਿਲਾਂ।
ਤੇ ਲਾਈ ਮੰਜੀ ਤੇ ਹੈ।
ਉਹ ਉਹ ਕਿੱਥੇ ਵਹੁਟੀ ਚੂੜੇ ਵਾਲੀ? ਉਹ ਅ, ਉਹ ਮਨ ਹਾਂ ਮਨਪ੍ਰੀਤ।
ਮਨਪ੍ਰੀਤ।
ਦੂਜਾ ਵਿਆਹ ਕਰਵਾ ਕੇ ਜੋ ਸਾਰੀ ਉਮਰ ਮੱਥੇ ਤੇ ਮਤਰੇਈ ਮਾਂ ਦਾ ਟੈਗ ਲਾ ਕੇ ਘੁੰਮਦੀ ਰਹਿਣਾ। ਕਦੀ ਕਿਸੇ ਨੇ ਨਹੀਂ ਕਹਿਣਾ ਕਿ ਤੂੰ ਪਿਆਰ ਕਰਦੀ ਆ, ਸਗੋਂ ਸਾਰਿਆਂ ਨੇ ਕਹਿਣਾ ਕਿ ਮਤਰੇਈ ਆ। ਇਹਦੇ ਨਾਲੋਂ ਚੰਗਾ ਚੱਲ ਉੱਠ ਤੇ ਆਪਣੀ ਜ਼ਿੰਦਗੀ ਦਾ ਕੋਈ ਨਾ ਕੋਈ ਫੈਸਲਾ ਆਪ ਕਰ। ਹੁਣ ਕਿਸੇ ਦੇ ਹੱਥ ਨਾ ਆਪਣੀ ਜ਼ਿੰਦਗੀ ਦੇ ਤੇ ਨਾ ਹੀ ਆਪਣੇ ਪਿਓ ਨੂੰ ਹੋਰ ਸਤਾ।
ਜ਼ਿਆਦਾ ਫਰਕ ਪਿਆ ਹੈ।
ਹਾਏ
ਮੰਮੀ ਫਰਕ ਤੇ ਹੁੰਦਾ ਹੀ ਪੈਣ ਡਿਆ ਜਦੋਂ ਮੈਂ
ਹੈਂ ਮਾਂ ਦਾ
ਹਾਏ, ਸਾਡਾ ਘਰ ਉਹ ਹੀ ਆ ਵੇ।
ਦਵਾਈਆਂ ਦੇਣ ਡਈ ਆ। ਸਾਰਾ ਕੁਝ ਉਹੀ ਵੇਖ ਲਓ ਚਾਰ ਚੁਫੇਰੇ ਉਹੀ ਘਰ ਆ।
ਉਹ ਹੀ ਆ, ਉਹ ਘਰ ਆ ਕੇ।
ਹਾਏ, ਉਹ ਘਰ ਹੈ ਨਾ ਸਾਡਾ।
ਹਾਂ,
ਹਾਏ, ਆ ਸਾਰਾ ਕੁਝ ਹੀ ਉਹ ਹੀ ਆ।
ਉਹੀ ਉਹੀ ਆ।
ਉਹ ਹੀ ਆ ਕੇ। ਚਲ ਆ ਜਾਓ, ਬਹਿ ਜਾਓ।
ਵਾਹਿਗੁਰੂ ਵਾਹਿਗੁਰੂ, ਮੈਨੂੰ ਪਤਾ ਨਹੀਂ ਲੱਗਣ ਡਿਆ ਜੋਤੀ।
ਕਿਉਂ ਤੁਸੀਂ ਕਿਤੇ ਗਏ ਸੀ? ਤੁਸੀਂ ਕਿਤੇ ਗਏ ਸੀ ਤਾਈ?
ਹਾਏ ਜੋਤੀ, ਹੁਣ ਪਤਾ ਲੱਗ ਗਿਆ ਕਿੰਨੀ ਸੋਹਣੀ ਲੱਗਣ ਡਈ ਤੂੰ।
ਹੁਣ ਪਤਾ ਲੱਗ ਗਿਆ ਜੇ? ਹੁਣ ਪਤਾ ਲੱਗ ਗਿਆ ਜੇ?
ਹਾਂ, ਨਹੀਂ ਦੱਸ ਨੀ ਐ ਭੈਣ ਰਮਾਨ ਆ ਗਏ।
ਹਾਏ ਨੀ ਦਲਵੀਰੋ, ਤੁਸੀਂ ਕਿੱਥੋਂ ਆਈਆਂ ਜੇ?
ਹਾਂ ਹਾਂ, ਹਾਂਜੀ, ਅਸੀਂ ਆਪਣੇ ਘਰੇ ਹੀ ਆ,
ਹਾਏ,
ਆਪਣੇ ਘਰ ਆ, ਤੁਸੀਂ ਵੀ ਆਪਣੇ ਘਰ।
ਜਾ ਜਾ ਮਨਜੋਤ ਨੂੰ ਆਵਾਜ਼ ਮਾਰ ਕੇ ਲਿਆ। ਮੈਂ ਕਿੱਥੇ ਜਾਵਾਂ, ਭੱਜ ਕੇ ਵੇਖਾਂ ਕਿੱਥੇ।
ਬਹਿ ਜਾਓ ਤੁਸੀਂ ਤਾਈ।
ਹਾਂ,
ਹਾਂ, ਸ਼ੁਕਰ ਹੈ ਚਲੋ ਮਹਾਰਾਜ ਦੀ ਘੜੀ ਨੂੰ ਤੁਸੀਂ ਠੀਕ ਹੋ ਗਏ ਜੇ।
ਕੋਈ ਨੀ, ਆ ਜਾਂਦੇ ਆ। ਚਲੋ ਬਾਬੇ ਨੇ ਰਮਾਨ ਦੇ ਦਿੱਤਾ।
ਜੇ ਇੰਨਾ ਤੁਹਾਡੇ ਨਾਲ ਮੈਂ ਨਾ ਸਿਰ ਖਪਤੀ ਕਰਦੀ, ਤੁਸੀਂ ਕਿੱਥੋਂ ਠੀਕ ਹੋਣਾ ਸੀ?
ਹਾਂ ਹਾਂ, ਚਲੋ
ਹਾਏ, ਮੈਨੂੰ ਕੀ ਹੋਇਆ ਸੀ ਮੈਨੂੰ ਕਿੱਦਾਂ
ਹੋਣਾ ਤੁਹਾਨੂੰ ਕੀ ਆ, ਤੁਹਾਨੂੰ ਕੋਈ ਯਾਦ ਹੀ ਨਹੀਂ, ਸਾਰਾ ਕੁਝ ਭੁੱਲ ਗਿਆ ਸੀ ਪਿਛਲਾ ਜੋ ਕੁਝ ਵੀ ਹੈਗਾ ਸੀ।
ਚਲੋ ਮਾਂ ਬਾਬੇ ਨੇ ਕਿਰਪਾ ਕਰ ਦਿੱਤੀ। ਚਲੋ
ਮੈਨੂੰ?
ਆਹੋ,
ਹਾਏ ਨਹੀਂ, ਏਦਾਂ ਨਾ ਕਹਿ ਜੋਤੀ, ਮੈਂ ਠੀਕ ਵਾਂ।
ਹੁਣ ਹੀ ਠੀਕ ਜੇ ਨੇ। ਸਾਨੂੰ ਪੁੱਛੋ ਕਿੱਦਾਂ ਦੇ ਟਾਈਮ ਕੱਢਿਆ ਵਾ, ਕਿੱਦਾਂ ਟਾਈਮ ਪਾਸ ਕੀਤਾ ਤੁਹਾਡੇ ਪਿੱਛੇ ਪਿੱਛੇ ਸ਼ਦਾਈਆਂ ਵਾਲਾ ਹਾਲ ਹੀ ਸਾਡਾ।
ਜਾ ਫੇ ਜਾ, ਮਨਪ੍ਰੀਤ ਨੂੰ ਆਵਾਜ਼ ਮਾਰ, ਮਨਜੋਤ ਨੂੰ ਕਿੱਥੇ ਆ? ਉਹ ਕਮਰੇ 'ਚ ਹੀ ਹੋਣੇ, ਆਪਣੇ 'ਚ ਹੀ ਉਹ ਹੈ।
ਮਨਪ੍ਰੀਤ ਕੀ ਦੱਸਾਂ ਤੈਨੂੰ ਤਾਈ, ਕੀ ਕੁਝ ਬਣ ਗਿਆ ਵਾ ਤੇਰੇ ਮਗਰੋਂ। ਮਨਪ੍ਰੀਤ ਆਪਣੇ ਪੇਕੇ ਆ।
ਚੱਲ ਕੋਈ ਨੀ, ਕੋਈ ਨੀ, ਗਈ ਆ ਤੇ ਗਈ ਤੇ ਕੋਈ ਗੱਲ ਨੀ। ਕਦੋਂ ਆਉਣਾ ਵਾ?
ਪੁੱਤ ਬਾਰੇ ਨੀ ਪੁੱਛਣਾ, ਪੁੱਤ ਬਾਰੇ ਨੀ ਪੁੱਛਣਾ ਉਹ ਕਿੱਥੇ ਆ?
ਉਹ ਕਿੱਥੇ ਨਾਲ ਹੀ ਗਿਆ ਹੋਣਾ ਵਾ ਕਿ?
ਤੁਸੀਂ ਦੱਸੋ ਕਿ ਮੰਮੀ ਕਿ ਮੈਂ ਦੱਸਾਂ?
ਤੇ ਤੁਸੀਂ ਦੱਸ ਦਿਓ।
ਪੁੱਤ ਜੇਲ੍ਹ 'ਚ ਵਾ, ਜੇਲ੍ਹ 'ਚ।
ਹੈਂ? ਹਾਏ ਜੋਤੀ, ਆ ਕੀ ਦੱਸ ਦਿੱਤਾ ਤੂੰ ਮੈਨੂੰ?
ਜੋ ਸੱਚ ਨਾ ਤਾਈ ਤੈਨੂੰ ਉਹ ਦੱਸਿਆ ਵਾ।
ਹਾਏ ਭੈਣ ਜੀ, ਕਿੱਥੇ ਜੇਲ੍ਹ 'ਚ?
ਜੇਲ੍ਹ 'ਚ ਆ।
ਕਿਉਂ ਕਿਉਂ ਜੇਲ੍ਹ 'ਚ ਜੋਤੀ? ਹਾਏ, ਮੈਨੂੰ ਕੀ ਦੱਸਣ ਡਈ ਤੂੰ?
ਤੁਹਾਨੂੰ ਨੀ ਪਤਾ? ਨਹੀਂ, ਤੁਹਾਨੂੰ ਨੀ ਪਤਾ ਕਿ ਕਿਉਂ ਜੇਲ੍ਹ 'ਚ ਆ? ਤੁਹਾਨੂੰ ਕੁਝ ਨੀ ਪਤਾ ਕਿਉਂ ਜੇਲ੍ਹ 'ਚ ਵਾ ਉਹ?
ਨਹੀਂ ਨਹੀਂ, ਕੀ ਹੋਇਆ ਉਹਨੂੰ? ਕੀ ਹੋਇਆ ਸੀ?
ਸਾਰਾ ਕੁਝ ਪਤਾ ਤੁਹਾਨੂੰ ਤਾਈ, ਕੀ ਕੀਤਾ ਉਹਨੇ ਤੇ ਕੀ ਨਹੀਂ ਕੀਤਾ।
ਹਾਏ ਮੈਨੂੰ ਨਹੀਂ ਜੋਤੀ, ਮੈਨੂੰ ਪਾਣੀ ਦੇਈ, ਪਾਣੀ ਲਿਆ ਕੇ ਦੇਈ।
ਮੰਮੀ ਪਾਣੀ ਦਿਓ ਤਾਈ ਨੂੰ ਲਿਆ ਕੇ।
ਲੈ
ਹਾਏ, ਮੈਨੂੰ ਕੁਛ ਹੁੰਦਾ
ਅਮਨ ਦੇ ਖੂਨ ਦੇ ਇਲਜ਼ਾਮ ਵਿੱਚ ਜੇਲ੍ਹ 'ਚ ਵਾ ਉਹ।
ਹੈ।
ਅਮਨ ਅਮਨ ਮਾਰੀ ਸੀ ਨਾ,
ਨਹੀਂ, ਮੈਨੂੰ ਨਹੀਂ ਹਲੇ ਪਤਾ ਲੱਗਦਾ ਜੋਤੀ ਕੱਖ ਵੀ, ਮੈਨੂੰ ਨਹੀਂ ਸਮਝ ਲੱਗਣ ਡਈ ਕੋਈ ਵੀ। ਕੀ ਆਖਣ ਡਈ ਤੂੰ? ਮੈਨੂੰ ਇੱਕ ਵਾਰ ਮਨਪ੍ਰੀਤ ਨੂੰ ਮਿਲਾ ਦੇ, ਫੇਰ ਮੈਂ ਫੇਰ ਮੈਂ ਉਹਨੂੰ ਸਾਰਾ ਕੁਝ ਪੁੱਛ ਲੈਣਾ ਵਾ, ਫੇਰ ਮੈਨੂੰ ਦੱਸ ਦੇਣਾ ਉਹਨੇ ਸਾਰਾ ਕੁਝ।
ਉਹ ਵੀ ਮਿਲਾ ਦਿੰਨੇ ਆ, ਕੋਈ ਨੀ।
ਏਦਾਂ ਨਾ ਕਹਿ ਬਾਊ।
ਉਹਨੂੰ ਵੀ ਮੈਂ ਫੋਨ ਕਰ ਦੂੰਗੀ ਉਹਦਾ ਵੀ ਡੈਡੀ ਛੱਡ ਜਾਣਗੇ ਆਣ ਕੇ।
ਹਾਏ ਜੋਤੀ, ਤੂੰ ਤੇ ਏਦਾਂ ਲੱਗਣ ਡਈ, ਕਿੰਨੀ ਸੋਹਣੀ ਲੱਗਣ ਡਈ ਮੈਨੂੰ। ਹੈ
ਤਾਈ ਸੋਹਣੇ ਤੁਸੀਂ ਹੁਣ ਲੱਗਣ ਡੇ ਬੜੇ, ਪਰ ਇਹ ਮੈਨੂੰ ਇੱਕ ਗੱਲ ਦੱਸੋ, ਸੱਚੀ ਮਨਜੋਤ ਭਾਈ ਨੇ ਅਮਨ ਮਾਰੀ?
ਨਹੀਂ, ਕਿਹੜੀ ਅਮਨ?
ਤੇ ਫਿਰ ਉਹ ਕਿੱਦਾਂ ਜੇਲ੍ਹ 'ਚ ਚਲ ਗਿਆ ਜਦੋਂ ਅਮਨ ਨਹੀਂ ਮਾਰੀ ਉਹਨੇ? ਅਮਨ ਉਹੀ ਤੁਹਾਡੀ ਨੂੰਹ ਜਿਹੜੀ ਪਹਿਲੀ ਸੀ ਤੇ ਮੇਰੀ ਭੈਣ ਸੀ।
ਪਾਣੀ ਪੀ ਲਓ।
ਹਲੇ ਨੀ ਮੈਨੂੰ ਪਤਾ ਲੱਗਦਾ ਕੋਈ ਵੀ ਜੋਤੀ।
ਚਲ ਪਾਣੀ ਪੀ, ਹੌਲੀ ਹੌਲੀ ਤੁਹਾਨੂੰ ਸਾਰਾ ਕੁਝ ਆ ਜਾਣਾ ਯਾਦ।
ਹਾਏ ਜੋਤੀ, ਆ ਤੇ ਵੇਖਾਂ ਨਾ ਕਿੱਦਾਂ ਲੱਗਣ ਡਿਆ ਮੈਨੂੰ। ਆ ਕੱਲੀ ਹੁਣ ਕਰਾਈ ਕਿ ਉਹੀ ਲੱਗਣ ਡਈ ਆ?
ਸਾਰਾ ਕੁਝ ਪਹਿਲਾਂ ਦਾ ਹੀ ਆ, ਹੁਣ ਕੁਝ ਨਹੀਂ ਕਰਵਾਇਆ ਆਪਾਂ।
ਹਾਂ, ਨਹੀਂ ਉਦਾਂ ਤੇ ਸਾਰਾ ਕੁਝ।
ਇਹ ਆਪ ਦਾ ਘਰ ਪਹਿਲਾਂ ਹੀ ਜਿਹੜਾ ਆਪਣਾ ਸੀਗਾ ਪਹਿਲਾਂ ਹੀ ਆ।
ਚੱਲ ਮੈਂ ਪਾਣੀ ਪੀ ਲਿਆ ਵਾ, ਚੱਲ ਚੱਲੀ ਹੁਣ ਮਨਪ੍ਰੀਤ ਕੋ।
ਹੂੰ। ਮਨਪ੍ਰੀਤ ਉੱਥੇ ਕਿੱਥੇ ਜਾਣਾ ਵਾ? ਉਹਨੂੰ ਇੱਥੇ ਸੱਦ ਲੈਨੇ ਆ ਫੋਨ ਕਰਕੇ, ਆਪੇ ਉਹਨੇ ਇੱਥੇ ਆ ਜਾਣਾ ਵਾ।
ਜਾ ਫੇ ਲਾ ਫੋਨ।
ਪਰ ਮੈਂ ਲਾ ਦਿੰਨੀ ਆ ਫੋਨ।
ਲਾ ਲਾ ਫੇ ਜਾ।
ਕੋਈ ਲਾ ਲੈਨੀ ਆ।
ਜਾ ਫੇ ਲਾ।
ਪਰ ਮੈਨੂੰ ਤੁਸੀਂ ਨਾ ਫੇਰ ਸੱਚੀ ਗੱਲ ਨਹੀਂ ਦੱਸਣ ਦੇ।
ਹਾਏ ਜੋਤੀ, ਮੈਂ ਤੈਨੂੰ ਦੱਸਿਆ, ਤੂੰ ਜੋਤੀ, ਮੈਂ ਦੱਸਿਆ ਭੈਣ ਜੀ, ਸਾਰਾ ਕੁਝ ਦੱਸਣ ਡਈ ਆ ਮੈਂ। ਦੱਸੋ ਮੈਨੂੰ ਪਤਾ ਲੱਗੂ ਤੇ ਮੈਂ ਦੱਸ।
ਮੰਮੀ ਜਾ ਮੇਰਾ ਫੋਨ ਲਿਆ ਫੜ ਕੇ, ਮੈਂ ਮਨਪ੍ਰੀਤ ਨੂੰ ਫੋਨ ਲਾਵਾਂ।
ਖਰਿਆ ਕਿੱਥੇ ਚਲ ਗਈ ਹੋਊਗੀ ਕੁੜੀ। ਇਹਨੇ ਪਤਾ ਨਹੀਂ ਮੇਰੇ ਕੋ ਕੁੜੀ ਨੇ ਵੀ ਕੀ ਕੀ ਕਰਾਉਣਾ ਵਾ। ਕਿੰਨੇ ਪਾਪੜ ਡਈ ਵਲਾਉਣ ਮੇਰੇ ਕੋ। ਨਾ ਨਾ ਦਰਿਆ ਭਰਿਆ। ਇਹਨੂੰ ਹੁਣ ਮੈਂ ਕਿੱਥੇ ਲੱਭਾਂ ਤੇ ਕਿੱਥੇ ਕਿਹਨੂੰ ਪੁੱਛਾਂ ਜਾ ਕੇ, ਕੀ ਕਰਾਂ ਜਾ ਕੇ ਯਾਰ। ਐਦਾਂ ਹੁਣ ਮੈਨੂੰ ਕੀ ਪਤਾ ਲੱਗਣਾ ਵਾ। ਦੱਸ ਹੁਣ ਮੈਂ ਕਿਹਨੂੰ ਪੁੱਛਾਂ ਯਾਰ। ਚੰਗਾ ਮੈਂ ਨਾ ਮਾਤੀ ਮਾਰ ਦਿੱਤੀ ਮੇਰੀ ਤੇ ਕੁੜੀ ਨੇ। ਨਾ ਮੈਂ ਪਿੰਡ 'ਚ ਮੂੰਹ ਵਿਖਾਲਣ ਜੋਗਾ ਨਾ ਹੋਰ। ਇੰਨਾ ਪਰੇਸ਼ਾਨ ਕੀਤਾ ਕੁੜੀ ਨੇ। ਬਾਬਾ ਲੱਭ ਜਾਵੇ ਇੱਕ ਵਾਰ, ਸੱਚੇ ਪਾਤਸ਼ਾਹ ਇੱਕ ਵਾਰ ਲੱਭ ਜੇ ਹੁਣ। ਮੈਂ ਕਿਹੜਾ ਮੂੰਹ ਲੈ ਕੇ ਪਿੰਡ ਜਾਊਂਗਾ। ਮੈਂ ਲੱਭਣ ਤੇ ਤੁਰ ਪਿਆ, ਜੋਤੀ ਨੇ ਕਹਿਣਾ ਲੱਭਣ ਤੇ ਤੁਰ ਪਿਆ ਸੀ। ਜੋਤੀ ਵੀ ਗੱਲਾਂ ਹੀ ਕਰੀ ਜਾਂਦੀ ਆ। ਹੁਣ ਕਿਹਨੂੰ ਪੁੱਛ।
ਇੱਧਰ ਆਓ। ਆ ਕੀ ਕਰਨ ਲੱਗੇ ਹੋ ਤੁਸੀਂ? ਤੁਹਾਡਾ ਦਿਮਾਗ ਠੀਕ ਆ?
ਮੈਨੂੰ ਮਰ ਲੈਣ ਦੇ ਭੈਣਾ।
ਕਿਉਂ, ਕੀ ਹੋਇਆ? ਗੱਲ ਤਾਂ ਦੱਸੋ। ਮਰਨਾ ਹਰ ਇੱਕ ਚੀਜ਼ ਦਾ ਹੱਲ ਨਹੀਂ ਹੈਗਾ। ਜ਼ਿੰਦਗੀ ਵਾਰ-ਵਾਰ ਥੋੜੀ ਮਿਲਦੀ ਆ।
ਓਏ।
ਧੀਆਂ ਪੁੱਤਾਂ ਵਾਸਤੇ ਤੇ ਬੰਦੇ ਖੂਹੀ ਜਾਲ ਪਾਉਂਦੇ ਲੋਕੀ, ਇਹਨਾਂ ਧੀਆਂ ਪੁੱਤਾਂ ਨੇ ਉਹ ਗੱਲ ਵੀ ਧੀ ਨਹੀਂ ਰੋਲ ਦਿੱਤਾ ਈ। ਹਾਏ ਓ, ਇਹਦੇ ਨਾਲ ਤਾਂ ਮੇਰਾ ਜੀ ਕਰਦਾ ਮੈਂ ਹੀ ਛਾਲ ਮਾਰ ਕੇ ਮਰ ਜਾ, ਮਗਰੋਂ ਮੇਰੇ ਜੋ ਹੁੰਦਾ ਹੋਊਗਾ ਹੁੰਦਾ ਰਵੇ, ਮੈਂ ਕੀ ਕਰਨਾ ਇੱਥੇ ਜੀ ਕੇ। ਓਹੋ ਹੋ, ਕਿਹੜਿਆਂ ਚੱਕਰਾਂ 'ਚ ਪੈ ਗਏ ਓਏ, ਕਿਹੜਿਆਂ ਚੱਕਰਾਂ 'ਚ ਪੈ ਗਏ ਰੱਬਾ, ਹਾਏ ਰੱਬਾ ਓਏ, ਕਿਹੜਿਆਂ ਚੱਕਰਾਂ 'ਚ ਪਾ ਦਿੱਤਾ ਈ ਓ ਮੈਨੂੰ।
ਮਰਨਾ ਕਿਉਂ ਆ? ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਤਾਂ ਆਉਂਦੇ ਹੀ ਰਹਿੰਦੇ ਨੇ, ਪਰ ਇਕੱਲਾ ਮਰਨਾ ਤੇ ਨਹੀਂ ਇਹਦਾ ਹੱਲ ਹੈਗਾ।
ਪਰ ਭੈਣੇ, ਮੇਰੀ ਤੇ ਜ਼ਿੰਦਗੀ 'ਚ ਦੁੱਖ ਹੀ ਆਏ ਆ, ਸੁੱਖ ਤਾਂ ਮੈਂ ਵੇਖਿਆ ਹੀ ਨਹੀਂ ਅੱਜ ਤੱਕ।
ਹਰੇਕ ਨੂੰ ਨਾ ਆਪਦੇ ਹੀ ਦੁੱਖ ਵੱਡਾ ਲੱਗਦਾ ਹੁੰਦਾ, ਪਰ ਜਦੋਂ ਦੁਨੀਆਦਾਰੀ 'ਚ ਨਿਕਲ ਕੇ ਦੇਖਦੇ ਨਾ, ਤਾਂ ਆਪਣੇ ਤੋਂ ਦੁਖੀ ਬਹੁਤ ਬੈਠੇ ਨੇ। ਮੇਰੀ ਗੱਲ ਸੁਣ, ਦੇਖ ਮੈਂ ਤੈਨੂੰ ਜਾਣਦੀ ਤਾਂ ਹੈ ਨਹੀਂ, ਪਰ ਤੂੰ ਮੇਰੀਆਂ ਭੈਣਾਂ ਵਰਗੀ ਆ। ਜੇ ਤੇਰੀ ਮੁਸ਼ਕਲ ਦਾ ਹੱਲ ਮੈਂ ਕੱਢ ਸਕਦੀ ਹਾਂ ਤਾਂ ਤੂੰ ਮੈਨੂੰ ਦੱਸ, ਤੈਨੂੰ ਕੀ ਦੁੱਖ ਆ?
ਪਰ ਤੂੰ ਮੇਰੀ ਮੁਸ਼ਕਲ ਦਾ ਹੱਲ ਨਹੀਂ ਕਰ ਸਕਦੀ।
ਕਿਉਂ ਨਹੀਂ ਕਰ ਸਕਦੀ?
ਮੇਰੀ ਜ਼ਿੰਦਗੀ 'ਚ ਜਿੰਨੇ ਵੀ ਦੁੱਖ ਆ ਨਾ, ਮੇਰੇ ਘਰ ਵਾਲੇ ਨੇ ਲਿਆਂਦੇ ਸੀਗੇ। ਹੁਣ ਉਹੀ ਦੁੱਖ ਦੇਣ ਵਾਲਾ ਆਪ ਹੁਣ ਸਲਾਖਾਂ ਦੇ ਪਿੱਛੇ ਪਹੁੰਚ ਗਿਆ ਆ।
ਭੈਣੇ ਦੇਖ, ਮੈਨੂੰ ਨਹੀਂ ਪਤਾ, ਨਾ ਮੈਂ ਤੇਰੇ ਘਰਾਂ ਨੂੰ ਜਾਣਦੀ ਆ, ਮੈਨੂੰ ਇਹ ਵੀ ਨਹੀਂ ਪਤਾ ਉਹ ਕਿਵੇਂ ਦਾ ਕਿਵੇਂ ਦਾ ਨਹੀਂ। ਫਿਲਹਾਲ ਮੈਂ ਤੈਨੂੰ ਦੇਖਿਆ ਨਾ, ਤੇ ਮੈਂ ਤੈਨੂੰ ਆਪਦੀ ਭੈਣ ਸਮਝ ਕੇ ਸਮਝਾਉਣੀ ਆ। ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਆਉਂਦੇ ਹੀ ਰਹਿੰਦੇ ਨੇ, ਪਰ ਆਪਾਂ ਨੂੰ ਉਹਨਾਂ ਦਾ ਸਾਹਮਣਾ ਕਰਨਾ ਚਾਹੀਦਾ, ਜ਼ਿੰਦਗੀ ਖਤਮ ਨਹੀਂ ਕਰਨੀ ਚਾਹੀਦੀ। ਆਪਾਂ ਇਕੱਲੇ ਆਪਦੇ ਬਾਰੇ ਸੋਚ ਲੈਂਦੇ ਆ, ਆਪਣੇ ਬਾਕੀ ਪਰਿਵਾਰ ਬਾਰੇ ਕਿਉਂ ਨਹੀਂ ਸੋਚਦੇ? ਜੇ ਆਪਾਂ ਆਪਦੇ ਆਪ ਨੂੰ ਕੁਝ ਕਰਦੇ ਆ ਤਾਂ ਉਹਨਾਂ ਦਾ ਵਿਚਾਰਿਆਂ ਦੇ ਪਿੱਛੇ ਕੀ ਬਣੂ? ਮੇਰੀ ਗੱਲ ਸੁਣ, ਜੇ ਤੂੰ ਮੈਨੂੰ ਭੈਣ ਮੰਨਦੀ ਆ ਨਾ, ਤਾਂ ਮੈਨੂੰ ਗੱਲ ਦੱਸ ਵੀ ਤੈਨੂੰ ਦੁੱਖ ਹੈ ਕੀ ਆ, ਕੀ ਪਤਾ ਮੈਂ ਤੇਰਾ ਹੱਲ ਕਰ ਹੀ ਦੇਵਾਂ।
ਭੈਣੇ, ਮੇਰੀ ਤੇ ਜ਼ਿੰਦਗੀ ਦੁੱਖਾਂ 'ਚ ਲੰਘਣ ਹੀ ਡਈ ਸੀਗੀ, ਪਰ ਹੁਣ ਮੈਂ ਆਪਣੀ ਜ਼ਿੰਦਗੀ ਖਤਮ ਕਰਨਾ ਚਾਹੁੰਦੀ ਆ। ਪਰ ਜਿਹੜੀ ਮੇਰੇ ਪੇਟ ਵਿੱਚ ਨੰਨੀ ਜਿਹੀ ਜਾਨ ਪਲਣ ਡਈ ਆ ਨਾ, ਇਹਦੇ ਕਰਕੇ ਮੇਰੇ ਪੈਰ ਪਛਾਣ ਨੂੰ ਮੁੜਦੇ ਸੀਗੇ ਕਿ ਇਹਦਾ ਕੀ ਕਸੂਰ ਆ। ਪਰ ਮੈਂ ਕੀ ਕਰਾਂ, ਮੇਰੀ ਤੇ ਆਪ ਹੀ ਜ਼ਿੰਦਗੀ ਦਾ ਕੋਈ ਟਿਕਾਣਾ ਨਹੀਂ, ਤੇ ਇਹਨੂੰ ਮੈਂ ਕਿੱਥੇ ਲੈ ਕੇ ਪਾਉਂਗੀ ਜਾਂ ਕੀ ਕਰੂੰਗੀ ਇਹਦੇ ਨਾਲ।
ਅੱਛਾ ਭੈਣੇ, ਦੁਖੀ ਤਾਂ ਮੈਂ ਵੀ ਬਹੁਤ ਆ, ਕੋਈ ਆਪਦੇ ਘਰ ਵਾਲੇ ਵੱਲੋਂ ਆ, ਕੋਈ ਪਰਿਵਾਰ ਵੱਲੋਂ ਆ, ਕੋਈ ਕਿਸੇ ਚੀਜ਼ ਵੱਲੋਂ ਆ। ਫਿਰ ਤਾਂ ਇਹ ਕਰਦੇ ਆ, ਅੱਜ ਆਪਾਂ ਦੋਨੇ ਮਰ ਚੱਲਦੀਆਂ, ਕਿਉਂਕਿ ਹੋਰ ਤਾਂ ਕੋਈ ਚਾਰਾ ਹੈ ਹੀ ਨਹੀਂ।
ਪਰ ਮੇਰੇ ਕਰਕੇ ਤੂੰ ਕਾਹਤੋਂ ਮਰਨਾ ਆ? ਮੈਨੂੰ ਮਰਨ ਦਿੰਦੀ। ਮਸਾਂ ਤੇ ਕੋਈ ਹਿੰਮਤ ਕਰਦਾ ਆ ਮਰਨ ਦੀ, ਮਰਨਾ ਕਿਹੜਾ ਸੌਖਾ ਆ।
ਹੂੰ, ਤੂੰ ਤਾਂ ਕਹਿਤਾ ਨਾ ਵੀ ਮੈਨੂੰ ਮਰਨ ਦੇ ਦਿੰਦੀ, ਮੈਂ ਤਾਂ ਹਾਲੇ ਖੜੀ ਹੋਈ ਸੀ ਤੇ ਤੂੰ ਮੈਨੂੰ ਰੋਕ ਵੀ ਲਿਆ। ਹਾਲਾਂਕਿ ਆਪਾਂ ਇੱਕ ਦੂਜੇ ਨੂੰ ਜਾਣਦੀਆਂ ਵੀ ਨਹੀਂ। ਤੇ ਮੈਂ ਤੈਨੂੰ ਇਹੀ ਸਮਝਾਉਣਾ ਚਾਹੁੰਦੀ ਆ, ਕਿਸੇ ਪਿੱਛੇ ਆਪਦੀ ਜ਼ਿੰਦਗੀ ਨਾ ਖਰਾਬ ਕਰੋ। ਜੇ ਜ਼ਿੰਦਗੀ 'ਚ ਮੁਸ਼ਕਲਾਂ ਆਉਂਦੀਆਂ ਨੇ ਨਾ, ਤਾਂ ਉਹਨਾਂ ਦਾ ਡਟ ਕੇ ਸਾਹਮਣਾ ਕਰੋ। ਪਰ ਮੈਨੂੰ ਐਂ ਤਾਂ ਦੱਸ ਵੀ ਤੈਨੂੰ ਤੇਰੇ ਘਰ ਵਾਲੇ ਤੋਂ ਦੁੱਖ ਕੀ ਆ?
ਦੁੱਖ ਕੀ ਆ, ਇੰਨਾ ਪਾਪੀ ਮੈਨੂੰ ਟੱਕਰਿਆ ਉਹ। ਪਹਿਲਾਂ ਮੇਰੀ ਸਹੇਲੀ ਨਾਲ ਵਿਆਹ ਕਰਵਾਇਆ, ਮੈਂ ਉਹਦੇ ਘਰੇ ਰਹਿਣ ਗਈ ਉਹਨੇ। ਮੈਂ ਕਹਿਣ ਡਈ ਮੈਨੂੰ ਤੁਸੀਂ ਛੱਡ ਆਉਂਦੇ।
ਕਿਉਂ, ਕੀ ਗੱਲ ਹੋ ਗਈ ਹੈ?
ਮੈਂ ਕਿਹਾ ਤੁਹਾਡੇ ਘਰ ਦਾ ਮਾਹੌਲ ਥੋੜਾ ਜਿਹਾ ਅਜੀਬ ਜਿਹਾ ਹੋ ਗਿਆ ਵਾ ਤੇ ਮੈਂ ਚਲੀ ਜਾਂਦੀ ਆ ਤੇ ਚੰਗੀ ਗੱਲ ਆ। ਤੇ ਤੁਸੀਂ ਮੈਨੂੰ ਛੱਡ ਆਓ, ਨਾਲੇ ਤੁਸੀਂ ਹੋ ਸਕਦਾ ਤੇ ਅਮਨ ਨੂੰ ਸਮਝਾ ਕੇ ਵੇਖ ਲਿਓ, ਸ਼ਾਇਦ ਤੁਹਾਡੀ ਗੱਲ ਸਮਝ ਜੇ।
ਨਹੀਂ ਤੂੰ ਮਨਪ੍ਰੀਤ, ਉਹਨੂੰ ਮੈਂ ਕਿਹੜੀ ਕਿਹੜੀ ਗੱਲ ਤੋਂ ਸਮਝਾਵਾਂ?
ਬਹੁਤ ਹੋ ਗਿਆ ਹੁਣ ਇਹਨਾਂ ਦਾ। ਹੁਣ ਨਹੀਂ ਮੈਂ ਇਹਨਾਂ ਦੀ ਕੋਈ ਵੀ ਗੱਲ ਸੁਣਨੀ ਹੈਗੀ। ਹੁਣ ਮੈਂ ਨਾ ਕੋਈ ਬਹਾਨਾ ਮਾਰ ਕੇ ਤੇ ਇੱਥੋਂ ਨਿਕਲਦੀ ਆ। ਹੁਣ ਨਹੀਂ ਮੈਂ ਇਹਨਾਂ ਦੀ ਕੋਈ ਗੱਲ ਸੁਣਨੀ। ਮੈਂ ਜਾਊਂਗੀ ਕਿੱਦਾਂ? ਕੀ ਕਵਾਂ ਮੈਂ ਮੰਮੀ ਨੂੰ? ਇੱਦਾਂ ਕਰਦੀ ਆ, ਮੈਂ ਮੰਮੀ ਨੂੰ ਕਹਿੰਦੀ ਆ ਕਿ ਡੈਡੀ ਦਾ ਫੋਨ ਆਇਆ ਆ ਤੇ ਮੰਮੀ ਦੀ ਸਿਹਤ ਨਹੀਂ ਉੱਧਰ ਠੀਕ ਹੈਗੀ ਤੇ ਮੈਨੂੰ ਜਾਣਾ ਪੈਣਾ। ਕਿਸੇ ਤਰ੍ਹਾਂ ਮੈਂ ਨਿਕਲ ਜਾਵਾਂ ਇੱਥੋਂ, ਫਿਰ ਮੈਂ ਜਾ ਕੇ ਨਾ ਡੈਡੀ ਨੂੰ ਸਾਰੀ ਸੱਚਾਈ ਦੱਸ ਦੇਣੀ ਆ ਕਿ ਕਿੱਦਾਂ ਦੇ ਆਏ ਤੇ ਮੇਰੇ ਨਾਲ ਕੀ ਕੁਛ ਹੋਣ ਡਿਆ ਉੱਦਣ ਦਾ।
ਕਿਹੜੀ ਕਿਹੜੀ ਗੱਲ ਤੇ ਮੈਂ ਪਰਦੇ ਪਾਵਾਂ ਇਹਦੀ? ਪਰ ਜਿਹੜੀ ਆਹ ਗੱਲ ਕਰਨ ਡਈ ਨਾ, ਇਹ ਤੇ ਪਰਦੇ ਪਾਉਣ ਵਾਲੀ ਵੀ ਹੈ ਨਹੀਂ ਆ।
ਕੋਈ ਗੱਲ ਨਹੀਂ ਜੀਜਾ ਜੀ, ਤੁਸੀਂ ਇੱਕ ਵਾਰੀ ਸਮਝਾ ਕੇ ਵੇਖ ਲਓ, ਹੋ ਸਕਦਾ ਵਾ ਵੀ ਉਹ ਤੁਹਾਡੀ ਗੱਲ ਮੰਨ ਜੇ। ਕਈ ਵਾਰੀ ਨਿਆਣ ਸਿਆਣ ਦੇ ਵਿੱਚ ਵੀ ਇਹੋ ਜਿਹੇ ਫੈਸਲੇ ਲੈ ਲਈਦੇ ਆ, ਪਰ ਪਤਾ ਨਹੀਂ ਹੁੰਦਾ ਨਾ।
ਉਹਨੇ ਕਿੱਥ-
ਤੇ ਤੁਸੀਂ ਇੱਕ ਵਾਰੀ ਸਮਝਾ ਕੇ ਉਹਨੂੰ ਕੋਸ਼ਿਸ਼ ਕਰੋ, ਉਹ ਜ਼ਰੂਰ ਸਮਝੂਗੀ।
ਤੇਰੀ ਸਹੇਲੀ ਆ, ਮੈਨੂੰ ਲੱਗਾ ਕਿ ਤੂੰ ਉਹਨੂੰ ਜ਼ਿਆਦਾ ਜਾਣਦੀ ਹੈਗੀ, ਪਰ ਤੂੰ ਕੁੱਖ ਨਹੀਂ ਜਾਣਦੀ ਉਹਦੇ ਬਾਰੇ। ਉਹਨੇ ਸਭ ਕੁਝ ਤੇਰੇ ਤੇ ਪਰਦੇ ਹੀ ਪਾਉਣ ਡਈ ਤੇਰੇ ਤੋਂ। ਪਰ ਆਹ ਗੱਲ ਤੇਰੇ ਸਾਹਮਣੇ ਆ ਗਈ ਨਾ, ਚੰਗਾ ਹੋਇਆ। ਕੱਲ੍ਹ ਨੂੰ ਲੋਕਾਂ ਨੇ ਸਾਨੂੰ ਬੁਰੇ ਕਹਿਣਾ ਹੈ। ਮੈਨੂੰ ਤੇ ਇੱਦਾਂ ਲੱਗਦਾ ਜਿੱਦਾਂ ਮੇਰੀ ਮਾਂ ਨੇ ਨਾ ਆਹ ਵਿਆਹ ਕਰਕੇ ਨਾ ਮੈਨੂੰ ਬਲੀ ਦਾ ਬੱਕਰਾ ਬਣਾ ਤਾ ਵਾ।
ਨਹੀਂ ਜੀਜਾ ਜੀ, ਮੈਂ ਤਾਂ ਤੁਹਾਡੇ ਇਹ ਫੈਸਲੇ ਨਾਲ ਤੁਹਾਡੀ ਇੱਜ਼ਤ ਮੇਰੇ ਮਨ ਦੇ ਵਿੱਚ ਬੜੀ ਹੋ ਗਈ ਕਿ ਚਲੋ ਤੁਸੀਂ ਉਹਨਾਂ ਦਾ ਹੱਥ ਫੜਿਆ ਜੇ, ਪਰ ਪਤਾ ਨਹੀਂ ਲੱਗਾ ਮੈਨੂੰ ਅਮਨ ਦਾ ਇਹ ਫੈਸਲੇ ਦੇ ਪਿੱਛੇ ਏਡੇ ਵੱਡਾ ਕੱਲੀ ਨੇ ਲੈ ਲਿਆ ਵਾ ਕਿ ਜਾਂ ਕੀ ਚੱਕਰ ਆ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਏਦਾਂ ਦੀ ਹੈ ਤਾਂ ਨਹੀਂ ਹੈਗੀ ਉਹ।
ਤੇਰੇ ਸਾਹਮਣੇ ਹੀ ਆ, ਮੈਨੂੰ ਤਾਂ ਲੱਗਦਾ ਵਿਆਹ ਵਿੱਚ ਜਵਾਬ ਵੀ ਇਹਨੇ ਦਿੱਤਾ ਹੋਇਆ ਆਪਦਾ।
ਨਹੀਂ ਨਹੀਂ ਜੀਜਾ ਜੀ, ਉਹ ਜਵਾਬ ਉੱਧਰੋਂ ਹੀ ਆਇਆ ਸੀਗਾ, ਮੈਂ ਉੱਥੇ ਹੀ ਸੀਗੀ ਉਦੋਂ।
ਤੈਨੂੰ ਇੱਦਾਂ ਹੀ ਲੱਗਦਾ ਨਾ, ਜੇ ਤੂੰ ਇੱਥੇ ਨਾ ਆਉਂਦੀ ਤੇ ਕੱਲ੍ਹ ਨੂੰ ਆਪਾਂ ਅਬੋਰਸ਼ਨ ਕਰਾ ਦਿੰਦੇ ਇਹਦਾ, ਤੈਨੂੰ ਇਹ ਲੱਗਣਾ ਕਿ ਆਪਾਂ ਹੀ ਗਲਤ ਹਾਂ।
ਹਾਂਜੀ, ਇਹ ਤੇ ਹੈਗਾ ਵਾ।
ਪਰ ਇਹ ਦਿਲ ਦੀਆਂ ਇਹੋ ਹੀ ਜਾਣਦੀ ਆ, ਇਹਦੀਆਂ ਇੰਨੀਆਂ ਨੇ ਰੀਝਾਂ ਹੋਣਾ ਜੋ ਆਪਾਂ ਨਹੀਂ ਪੂਰੀਆਂ ਕਰ ਸਕਦੇ।
ਪਤਾ ਨਹੀਂ ਜੀਜਾ ਜੀ, ਅਚਾਨਕ ਜਿਹੀ ਬਦਲ ਗਈ ਆ।
ਇਹਦਾ ਵੀ ਡਬਲ ਫੇਸ ਹੀ ਆ।
ਪਤਾ ਨਹੀਂ ਰੱਬ ਨੇ ਕਿੱਦਾਂ ਦੇ ਮੋੜ ਤੇ ਲਿਆ ਕੇ ਖੜੇ ਕਰਤਾ ਵਾ।
ਹਮ। ਰੀਤਾ ਨੇ ਜ਼ਿੰਦਗੀ ਖਰਾਬ ਕਰਕੇ ਰੱਖਤੀ ਆ, ਨਾ ਮੈਂ ਉੱਧਰ ਜੋਗਾ।
ਚਲੋ ਕੋਈ ਨਹੀਂ ਜੀਜਾ ਜੀ, ਤੁਸੀਂ ਹੌਸਲਾ ਰੱਖੋ।
ਹੌਸਲਾ ਮੈਂ ਕਿਹੜੇ ਮੂੰਹ ਨਾਲ ਰੱਖਾਂ, ਦਿਲ ਤੇ ਕੀ ਪੱਥਰ ਰੱਖਾਂ?
ਤੁਸੀਂ ਇੱਕ ਵਾਰੀ ਉਹਨੂੰ ਸਮਝਾਓ ਨਾ, ਉਹ ਜ਼ਰੂਰ ਸਮਝੂਗੀ।
ਉਹਨੇ ਨਹੀਂ ਸਮਝਣਾ।
ਜੀਜਾ ਜੀ, ਮਾਸੀ ਜੀ ਵੀ ਕਹੀ ਜਾਂਦੇ ਆ ਕਿ ਮੈਂ ਨਹੀਂ ਸਮਝਾ ਸਕਦੀ, ਤੁਸੀਂ ਕਹਿੰਦੇ ਆ ਕਿ ਮੇਰੀ ਨਹੀਂ ਸਮਝਣੀ। ਹੁਣ ਮੈਂ ਕੀ ਕਰਾਂ ਜੀਜਾ ਜੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਮੈਂ ਵੀ ਹੁਣ ਤੂੰ ਹੀ ਕਰ ਸਕਦੀ ਸਭ ਕੁਝ।
ਅਮਨ,
ਕੀ ਗੱਲ ਆ?
ਦਰਵਾਜ਼ਾ ਖੋਲੀ, ਮੈਂ ਇੱਕ ਗੱਲ ਕਰਨੀ ਤੇਰੇ ਨਾਲ।
ਮੈਂ ਕੱਪੜੇ ਚੇਂਜ ਕਰਨ ਨਹੀਂ, ਬਾਅਦ ਵਿੱਚ ਕਰ ਲੈਨੇ।
ਤੂੰ ਕੱਪੜੇ ਕਾਹਤੇ ਚੇਂਜ ਕਰਨ ਡਈ ਆ, ਜਾਣਾ ਕਿਤੇ?
ਕੋਈ ਨਹੀਂ, ਮੈਂ ਆ ਕੇ ਗੱਲ ਕਰਦੀ।
ਮੈਂ ਇਦਾਂ ਕਰਦੀ ਆ, ਪਾਪਾ ਨੂੰ ਫੋਨ ਕਰਦੀ ਆ ਕਿ ਮੈਨੂੰ ਲੈ ਹੀ ਜਾਓ, ਮੈਨੂੰ ਨਹੀਂ ਇੱਥੇ ਕੁਛ ਚੰਗਾ ਲੱਗਣ ਡਿਆ। ਉਹਨੇ ਮੇਰੀਆਂ ਫੋਟੋਆਂ ਖਿੱਚ ਲਈਆਂ, ਬਾਅਦ ਚ ਕਹਿੰਦਾ ਮੈਂ ਵਾਇਰਲ ਕਰ ਦੂੰਗਾ, ਇਦਾਂ ਕਰ ਦੂੰਗਾ। ਪਹਿਲਾਂ ਉਹਨੇ ਆਪਣੀ ਘਰ ਵਾਲੀ ਮਾਰੀ ਅੱਗ ਲਾ ਕੇ, ਫਿਰ ਮੈਂ ਉੱਥੇ ਸੀਗੀ, ਅੱਜ ਮੈਂ ਆਈ ਸੀਗੀ ਘਰੇ, ਮੈਨੂੰ ਉਹ ਵਾਲੀ ਖਬਰ ਪਹੁੰਚ ਗਈ। ਫਿਰ ਮੈਨੂੰ ਉਹਨੇ ਬਲੈਕਮੇਲ ਕਰਨਾ ਸ਼ੁਰੂ ਕਰਤਾ ਕਿ ਮੈਂ ਤੇਰੀਆਂ ਫੋਟੋਆਂ ਵਾਇਰਲ ਕਰ ਦੇਣੀਆਂ, ਆਹ ਕਰ ਦੇਣਾ, ਜੇ ਕਰ ਦੇਣਾ।